ਹੁਣ ਤੁਸੀਂ ਸੁਣੋਗੇ ਕਿਤਾਬ ਦੋ ਸਾਹਾਂ ਵਿਚਲਾ ਠਹਿਰਾ, ਲੇਖਕ Jasveer singh Rana। ਇਸ ਪੁਸਤਕ ਨੂੰ ਆਵਾਜ਼ ਦਿੱਤੀ ਹੈ Paramjit Kaur ਨੇ। ਹੁਣ ਤੁਸੀਂ ਸੁਣੋਗੇ ਕਿਤਾਬ ਦੋ ਸਾਹਾਂ ਵਿਚਲਾ ਠਹਿਰਾ, ਲੇਖਕ Jasveer singh Rana। ਇਸ ਪੁਸਤਕ ਨੂੰ ਆਵਾਜ਼ ਦਿੱਤੀ ਹੈ Paramjit Kaur ਨੇ।
ਦੋ ਸਾਹਾਂ ਵਿਚਲਾ ਠਹਿਰਾ, ਮੇਰੀਆਂ ਵੀਹ ਕਹਾਣੀਆਂ। Jasveer singh Rana। ਘੁੰਗਰੂ ਕਥਾ। ਉਈ ਅੱਲਾ, ਮੈਂ ਮਰ ਜਾਵਾਂ, ਕਿਆ ਹੁਸਨ ਹੈ। ਸ਼ੀਸ਼ਾ ਵੇਖ ਮੈਂ ਹੇਠਲਾ ਬੁੱਲ੍ਹ ਟੁੱਕਿਆ, ਨਖਰੇ ਨਾਲ ਨੱਕ ਵਟਿਆ। ਮੇਰੀ ਨੱਥ ਮਛਲੀ ਕੰਬ ਉੱਠੀ। ਮੈਂ ਸ਼ੀਸ਼ੇ ਨੂੰ ਅੱਖ ਮਾਰੀ, ਕਿਉਂ ਵੇ ਮੋਇਆ, ਦੱਸ ਨਾ ਮੈਂ ਕੌਣ ਆਂ? ਪਰ ਉਹ ਬੋਲਿਆ ਨਹੀਂ। ਮਰ ਜਾਣਾ ਮਰਦਾਂ ਵਾਂਗ ਚੁੱਪ ਕਰ ਗਿਆ। ਮੈਂ ਕਿੰਨਾ ਚਿਰ ਔਰਤਾਂ ਵਾਂਗ ਉਸ ਵੱਲ ਵੇਖਦੀ ਰਹੀ। ਜਦੋਂ ਨਾ ਬੋਲਿਆ, ਮੈਂ ਤਾੜੀ ਮਾਰੀ, ਆਏ ਹਾਏ ਵੇ ਜਾ ਪਰੇ, ਤੂੰ ਵੀ ਉਹੀ ਨਿਕਲਿਆ। ਆਪਣਾ ਹੁਸਨ ਵੇਖ ਮੇਰੀ ਭੁੱਬ ਨਿਕਲ ਗਈ। ਮੈਂ ਲਾਲ ਚੂੜੀਆਂ ਵੱਲ ਵੇਖਣ ਲੱਗ ਪਈ। ਵਾਲਾਂ ਦੀ ਲੱਟ ਮੇਰੇ ਮੱਥੇ ਤੇ ਆ ਡਿੱਗੀ। ਮੈਂ ਗੁੱਟ ਤੇ ਬੰਨੀ ਘੁੰਗਰੂਆਂ ਵਾਲੀ ਖੰਮਣੀ ਚੁੰਮ ਲਈ। ਅੱਗ ਲੱਗਣੀ ਸੂਟ ਨਾਲ ਮੇਲ ਖਾਂਦੀ ਸੀ। ਮੇਰਾ ਅੱਖਾਂ ਵੱਲ ਧਿਆਨ ਗਿਆ। ਉਫ਼, ਇਹ ਹੰਝੂ। ਮੇਰਾ ਕਜਲਾ ਗੱਲ੍ਹਾਂ ਤੋਂ ਦੀ ਵਹਿ ਤੁਰਿਆ। ਮੈਂ ਦੋਵਾਂ ਹੱਥਾਂ ਨਾਲ ਮੂੰਹ ਲੁਕਾਉਣ ਨਾਲ ਪਛਾਣ ਨਹੀਂ ਲੁਕਦੀ ਹੁੰਦੀ ਰੀਨਾ, ਇਹਨਾਂ ਦਾ ਸਾਹਮਣਾ ਕਰ। ਮੈਨੂੰ ਮੀਨਾ ਮਹੰਤ ਦੀ ਚਪੇੜ ਯਾਦ ਆ ਗਈ। ਜਦੋਂ ਮੈਂ ਪਹਿਲੀ ਵਾਰ ਆਪਣਾ ਮੂੰਹ ਲੁਕੋਇਆ, ਉਹਨੇ ਮੇਰੇ ਚਪੇੜ ਕੱਢ ਮਾਰੀ ਸੀ। ਮੈਂ ਹੌਲੀ-ਹੌਲੀ ਮੂੰਹ ਨੰਗਾ ਕੀਤਾ, ਤਿਰਛੀ ਅੱਖ ਨਾਲ ਸ਼ੀਸ਼ੇ ਵੱਲ ਝਾਕੀ। ਗੱਲਾਂ ਵੇਖ, ਮੈਂ ਕਿਹਾ, ਇਹ ਸ਼ੀਸ਼ਾ ਵੀ ਮਰਦਾਂ ਦਾ ਹੀ ਬਣਾਇਆ ਹੋਇਆ, ਇਹਨੇ ਤੈਨੂੰ ਕੀ ਦੱਸਣਾ, ਤੂੰ ਆਪਣੇ ਪੈਰਾਂ ਵੱਲ ਦੇਖ। ਮੰਜੀ ਤੇ ਬੈਠਾ ਹਾਜੀ ਮੇਰੇ ਪੈਰੀਂ ਬੰਨੇ ਘੁੰਗਰੂਆਂ ਵੱਲ ਹੱਥ ਕੱਢਣ ਲੱਗ ਪਿਆ। ਪਾਣ ਚੱਬੀ ਜਾਂਦਾ, ਉਹ ਕਦੋਂ ਦਾ ਮੇਰੀਆਂ ਹਰਕਤਾਂ ਵੇਖੀ ਜਾਂਦਾ ਸੀ। ਅਸੀਂ ਅਜੀਬ ਹਾਲਾਤ ਵਿੱਚੋਂ ਦੀ ਲੰਘ ਰਹੇ ਸਾਂ। ਹਰਾਮੀ ਰੱਬ ਨੇ ਵੀ ਸਾਡੇ ਨਾਲ ਮਾੜੀ ਕੀਤੀ, ਸਭ ਕੁਝ ਅੱਧਾ ਅਧੂਰਾ ਬਣਾ ਛੱਡਿਆ। ਸਾਡੇ ਵਿੱਚੋਂ ਨਾ ਕੋਈ ਔਰਤ ਸੀ ਨਾ ਮਰਦ। ਉਂਝ ਸਾਡੀ ਦੇਹ ਵਿੱਚ ਔਰਤ ਵੀ ਵਸਦੀ ਸੀ, ਮਰਦ ਵੀ। ਨਹੀਂ ਰੀਨਾ।
Sample complete. Ready to continue?